ਹਾਂਜੀ ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦਾ ਹਾਂ ਵੀ ਸਾਰੇ ਤੁਸੀਂ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਅਸੀਂ ਇੱਥੇ ਮਤਲਬ ਜਿਹੜੇ ਹੈਗੇ ਆ ਐਮਹਰਸਬਰਗ ਜਿਹੜਾ ਹੈਗਾ ਸੈਰ ਤੇ ਆਏ ਸੀਗੇ, ਮੈਂ ਤੇ ਮੇਰੇ ਦੋਸਤ ਸਰਦਾਰ ਜਸਦੇਵ ਸਿੰਘ ਗਿੱਲ ਨਾਭੇ ਵਾਲੇ। ਤੇ ਕਹਿੰਦੇ ਵੀ ਕਿਉਂ ਨਾ ਇੱਕ ਜਿਹੜਾ ਹੈਗਾ ਕੋਈ ਪੁਰਾਣਾ ਗੀਤ ਜਿਹੜਾ ਹੈਗਾ ਮਤਲਬ ਸਾਥੀਆਂ ਨੂੰ, ਵੀਰਾਂ ਭੈਣਾਂ ਨੂੰ ਸੁਣਾਇਆ ਜਾਵੇ। ਤੇ ਮੈਂ ਕਿਹਾ ਵੀ ਠੀਕ ਹੈ। ਤੇ ਹੁਣ ਅਸੀਂ ਜਿਹੜਾ ਹੈਗਾ ਪੇਸ਼ ਕਰਾਂਗੇ ਗੀਤ। ਲਓ ਜੀ, ਸਰਦਾਰ ਜਸਦੇਵ ਸਿੰਘ ਗਿੱਲ ਜੀ ਨਾਭੇ ਵਾਲੇ ਆਪਣਾ ਇੱਕ ਪੁਰਾਣਾ ਗੀਤ ਮਿੱਤਰਾਂ ਦੀ ਲੂਣ ਦੀ ਡਲੀ ਜਿਹੜਾ ਗੀਤ ਪੇਸ਼ ਕਰਨ ਲੱਗੇ ਆ, ਸਰਦਾਰ ਜਸਦੇਵ ਸਿੰਘ ਗਿੱਲ ਨਾਭੇ ਵਾਲੇ।
ਓ ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ ਨੀ, ਸੱਜਣਾਂ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ ਨੀ, ਮਿੱਤਰਾਂ ਦੀ ਲੂਣ ਦੀ ਡਲੀ। ਨੀ ਰੂਪ ਨੀ ਪਿਆਰ ਤੋਂ ਬਿਨਾਂ ਜਿਵੇਂ ਫੁੱਲ ਹੋਵੇ ਵਾਸ਼ਨਾ ਤੋਂ ਖਾਲੀ, ਰੂਪ ਨੀ ਪਿਆਰ ਤੋਂ ਬਿਨਾਂ ਜਿਵੇਂ ਫੁੱਲ ਹੋਵੇ ਵਾਸ਼ਨਾ ਤੋਂ ਖਾਲੀ ਨੀ, ਰੱਬ ਜਿੱਡੀ ਲੰਬੀ ਹੋ ਜਾਏ ਤੇਰੀ ਉਮਰ ਮੁਹੱਬਤਾਂ ਵਾਲੀ ਨੀ, ਮੇਰੇ ਨਾਲ ਵੱਟ ਰੱਖਦੀ ਤੇਰੀ ਗਲੀ ਦੇ ਗੱਭਰੂਆਂ ਦੀ ਟਾਹਣੀ ਨੀ, ਮਿੱਤਰਾਂ ਦੀ ਲੂਣ ਦੀ ਡਲੀ। ਨੀ ਕਾਸ ਨੂੰ ਗੁਮਾਨ ਕਰਦੀ, ਗੋਰੇ ਰੰਗ ਨੇ ਸਦਾ ਨਹੀਂਓ ਰਹਿਣਾ। ਕਾਸ ਨੂੰ ਗੁਮਾਨ ਕਰਦੀ, ਗੋਰੇ ਰੰਗ ਨੇ ਸਦਾ ਨਹੀਂਓ ਰਹਿਣਾ ਨੀ, ਜ਼ਿੰਦਗਾਨੀ ਚਾਰ ਰੋਜ਼ ਦੀ, ਬਿੱਲੋ ਸੱਚ ਫਕਰਾਂ ਦਾ ਕਹਿਣਾ ਨੀ। ਜੇ ਤੂੰ ਮੇਰੀ ਹੀਰ ਬਣ ਜਾਏਂ, ਲਿਖੂ ਮਾਨ ਸਾਡੀ ਪ੍ਰੇਮ ਕਹਾਣੀ ਵੀ, ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ ਨੀ, ਸੱਜਣਾਂ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ ਬਈ, ਮਿੱਤਰਾਂ ਦੀ ਲੂਣ ਦੀ ਡਲੀ। ਪੁੱਤਰਾ ਪਾਣੀ ਪਿਲਾ ਦੇ ਓਏ, ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦੇ ਓਏ, ਛੇਤੀ ਕਰ ਸਰਬਣ ਪੁੱਤਰਾ। ਅੰਧਲੇ ਨੇ ਮਾਪੇ ਤੇਰੇ, ਬੱਚਾ ਸਹਾਰਾ ਤੂੰ, ਅੱਖੀਆਂ ਦਾ ਚਾਨਣ ਸਾਡਾ, ਰਾਜ ਦੁਲਾਰਾ ਤੂੰ। ਪਾਣੀ ਦਾ ਗੜਵਾ ਭਰ ਕੇ ਖੂਹੇ ਤੋਂ ਲਿਆ ਦੇ ਓਏ, ਛੇਤੀ ਕਰ ਸਰਬਣ ਪੁੱਤਰਾ।
ਬੈਂਗੀ ਰੱਖ ਸਰਵਣ ਤੁਰਿਆ ਪਾਣੀ ਨੂੰ ਟੋਲਦਾ, ਪਹੁੰਚਿਆ ਅੰਤ ਤਲਾਅ ਤੇ ਜੰਗਲ ਫਰੋਲਦਾ। ਪਾਣੀ ਨੂੰ ਦੇਖ ਆ ਗਿਆ ਸਾਹ ਸੀ ਵਿੱਚ ਸਾਹ ਦੇ ਓਏ, ਛੇਤੀ ਕਰ ਸਰਵਣ ਪੁੱਤਰਾ। ਗੜਵਾ ਸੀ ਜਦੋਂ ਡੁਬੋਇਆ ਭਰਨ ਲਈ ਨੀਰ ਨੂੰ, ਦਸਰਥ ਨੇ ਦੈਂਤ ਸਮਝ ਕੇ ਛੱਡਿਆ ਸੀ ਤੀਰ ਨੂੰ। ਤੀਰ ਖਾ ਸਰਵਣ ਪੁੱਜਾ ਘਰ ਸੀ ਖੁਦਾ ਦੇ ਓਏ, ਛੇਤੀ ਕਰ ਸਰਵਣ ਪੁੱਤਰਾ। ਮਾਮੇ ਤੋਂ ਮਰਿਆ ਭਾਣਜਾ ਰੰਗ ਨੇ ਕਰਤਾਰ ਦੇ, ਮਾਪਿਆਂ ਨੂੰ ਖਬਰ ਜਾ ਹੋਈ ਭੁੱਬਾਂ ਨੇ ਮਾਰ ਦੇ। ਰੋਵੇ ਤੇ ਆਖੇ ਦਸਰਥ ਪਾਪ ਬਖਸ਼ਾ ਦੇ ਓਏ, ਛੇਤੀ ਕਰ ਸਰਵਣ ਪੁੱਤਰਾ। ਓ ਪੁੱਤਰਾਂ ਬਿਨ ਬਾਝ ਥਰੀਕੇ ਜੱਗ ਤੇ ਨਾਂ ਨਹੀਂ, ਪੁੱਤਰਾਂ ਬਿਨ ਮਾਪਿਆਂ ਉੱਤੇ ਕਰਦਾ ਕੋਈ ਛਾਂ ਨਹੀਂ। ਪੁੱਤਰ ਜੜ੍ਹ ਖਾਨਦਾਨ ਦੀ, ਪੁੱਤਾਂ ਬਿਨ ਕਾਹਦੇ ਓਏ, ਛੇਤੀ ਕਰ ਸਰਵਣ ਪੁੱਤਰਾ, ਪਾਣੀ ਪਿਲਾ ਦੇ ਓਏ। ਕਹਿੰਦੇ ਨੇ ਮਾਪੇ ਤੇਰੇ ਜਾਨ ਬਚਾ ਦੇ ਓਏ, ਛੇਤੀ ਕਰ ਸਰਵਣ ਪੁੱਤਰਾ।
ਹਾਂਜੀ, ਇੱਕ ਗਾਣਾ ਇਹਨਾਂ ਤੋਂ ਹੋਰ ਸੁਣਦੇ ਆ ਜੀ। ਪਹਿਲਾਂ ਇਹਨਾਂ ਤੋਂ ਆਪਾਂ ਸਰਵਣ ਪੁੱਤਰ ਵਾਲਾ ਗਾਣਾ ਸੁਣਿਆ ਤੇ ਲਓ ਜੀ, ਇੱਕ ਗਾਣਾ ਇਹਨਾਂ ਤੋਂ ਹੋਰ ਸੁਣਦੇ ਆ। ਲਓ ਜੀ, ਨਿੱਤਰੀ ਸ਼ਰਾਬ ਵਰਗਾ।
ਓ ਨਿੱਤਰੀ ਸ਼ਰਾਬ ਵਰਗਾ, ਓ ਨਿੱਤਰੀ ਸ਼ਰਾਬ ਵਰਗਾ, ਕੋਈ ਪੀ ਜੂ ਨੀ ਗੁਲਾਬੀ ਰੰਗ ਤੇਰਾ। ਧੁੱਪੇ ਨਾ ਖਿੰਡਾਈਂ ਜ਼ੁਲਫਾਂ, ਹੋ ਜੂ ਦਿਨ ਮੱਸਿਆ ਦਾ ਨੇਰਾ। ਵੇ ਨਿੱਤਰੀ ਸ਼ਰਾਬ ਵਰਗਾ, ਕੋਈ ਪੀ ਜੂ ਨੀ ਗੁਲਾਬੀ ਰੰਗ ਤੇਰਾ। ਓ ਰੂਪ ਦਾ ਕੀ ਮਾਣ ਕਰਦੀ, ਇਹ ਤਾਂ ਬਿੱਲੋ ਦਿਨ ਚਾਰ ਦਾ ਪਰਾਹੁਣਾ। ਭੁੱਲ ਗਿਆ।
ਇਹ ਸਨ ਸਰਦਾਰ ਜਸਦੇਵ ਸਿੰਘ ਗਿੱਲ ਨਾਭੇ ਵਾਲੇ। ਤੇ ਤੁਹਾਨੂੰ ਜਿਹੜੇ ਹੈਗੇ ਆ, ਮਤਲਬ ਤੁਸੀਂ ਇਹ ਦੱਸਣਾ ਹੈ ਤੁਹਾਨੂੰ ਇਹ ਗਾਣੇ ਕਿੱਦਾਂ ਦੇ ਲੱਗੇ, ਹੈਂ। ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ, ਕਮੈਂਟ ਕਰਨਾ ਹੈ ਤੇ ਜਿਹੜਾ ਚੈਨਲ ਨੂੰ ਜਿਹੜਾ Sohal Lahoriya Vlogs ਹੈਗਾ, ਇਹਨੂੰ ਜਿਹੜਾ ਹੈਗਾ ਸਬਸਕ੍ਰਾਈਬ ਵੀ ਕਰਨਾ ਹੈਗਾ ਤੇ ਸਾਡਾ ਹੌਸਲਾ ਵਧਾਉਣਾ ਆ ਤਾਂ ਕਿ ਅਸੀਂ ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ। ਤੇ ਬੇਨਤੀ ਹੈ ਸਾਰਿਆਂ ਨੂੰ ਵੀ ਮਤਲਬ ਤੁਸੀਂ ਦੱਸਣਾ ਹੈ ਸਾਨੂੰ, ਤੁਹਾਨੂੰ ਇਹਦਾ ਮਤਲਬ ਜਿਹੜਾ ਸਾਨੂੰ ਕਿੱਦਾਂ ਦਾ ਹੁੰਗਾਰਾ ਭਰਦੇ ਤੁਸੀਂ, ਤੁਹਾਨੂੰ ਕਿੱਦਾਂ ਦਾ ਲੱਗਦਾ ਹੈ ਚੈਨਲ। ਤੇ ਤੁਸੀਂ ਜਿਹੜਾ ਹੈਗਾ ਕਲਾਕਾਰ ਦੀ ਹੌਸਲਾ ਅਫਜ਼ਾਈ ਕਰਨੀ ਹੈ। ਸਾਨੂੰ ਇਹੀ ਮਾਣ ਹੁੰਦਾ ਤੁਹਾਡੇ ਸਾਰਿਆਂ ਤੇ ਵੀ ਤੁਸੀਂ ਇਹਨੂੰ ਲਾਈਕ ਕਰੋ, ਕਮੈਂਟਸ ਕਰੋ, ਇਹਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਨੂੰ ਹੋਰ ਖੁਸ਼ੀ ਮਿਲੇ ਤੇ ਅਸੀਂ ਵੀ ਤੁਹਾਡੇ ਵਾਸਤੇ ਹੋਰ ਵੀਡੀਓ ਨਵੀਆਂ ਨਵੀਆਂ ਲੈ ਕੇ ਆਈਏ। ਧੰਨਵਾਦ।